ਲੱਖ ਲਾਹਨਤ ਹੈ ਤੁਹਾਡੇ ਜੇ ਤੁਸੀਂ ਇੱਧਰ ਧਿਆਨ ਹੀ ਨਹੀਂ ਦਿੰਦੇ। ਤੁਸੀਂ ਐਮਐਲਏ, ਮੰਤਰੀ, ਤੁਸੀਂ ਕੋਈ ਵੀ ਐਮਪੀ, ਚਾਹੇ ਕਿਸੇ ਪਾਰਟੀ ਦੇ ਹੋ, ਅਕਾਲੀ, ਕਾਂਗਰਸੀ, ਝਾੜੂ ਵਾਲੇ, ਭਾਜਪਾ ਵਾਲੇ, ਲੱਖ ਲਾਹਨਤ ਹੈ ਯਾਰ, ਤੁਸੀਂ ਆਪਣਾ ਸ਼ਹਿਰ ਸਵਾਰਨ ਲਈ ਉਪਰਾਲਾ ਨਹੀਂ ਕਰ ਸਕਦੇ। ਔਰ ਸਭ ਤੋਂ ਵੱਡਾ ਦੁੱਖ ਮੈਨੂੰ ਪਤਾ ਕਿਸ ਗੱਲ ਦਾ ਕਿ ਇਸ ਸੂਬੇ ਦਾ PWD minister, ਉਹਦੀ ਰਿਹਾਇਸ਼ ਵੀ ਇੱਥੇ ਕਿਤੇ ਪਿਛਲੇ ਪਾਸੇ ਆ, ਜਿਹਦਾ ਨੈਸ਼ਨਲ ਹਾਈਵੇ ਵਾਲਿਆਂ ਦੇ ਨਾਲ ਟਾਈ ਅਪ ਹੁੰਦਾ ਮਹਿਕਮੇ ਦਾ। ਇਹ ਪਤਾ ਆਪਾਂ ਨੂੰ ਵੀ ਆਪਾਂ ਕਮਿਸ਼ਨਾਂ ਕਿਵੇਂ ਲੈਣੀਆਂ ਕੰਮਾਂ ਦੇ ਵਿੱਚੋਂ, ਆਪਾਂ ਟੈਂਡਰ ਕਿਵੇਂ ਅਲਾਟ ਕਰਨੇ ਆ, ਪਰ ਇਹ ਨਹੀਂ ਪਤਾ ਵੀ ਆਪਾਂ ਜਿੱਥੋਂ ਰੋਜ਼ ਲੰਘ ਕੇ ਜਾਂਦੇ ਆ ਉਸ ਰਸਤੇ ਦਾ ਉਹਦਾ ਚਾਲੂ ਕਰਨਾ ਵੀ ਜ਼ਰੂਰੀ ਹੈ। ਔਰ ਹੋਰ ਤੇ ਕਿਸੇ ਦੇ ਕੋਈ ਪੱਲੇ, ਮੇਰੇ ਖਿਆਲ ਹੋਰ ਕਿਸੇ ਮੰਤਰੀ ਐਮਐਲਏ ਨੂੰ ਕਹਾਂ, ਕੱਖ ਵੀ ਨਹੀਂ ਇਹਨਾਂ ਦੇ ਪੱਲੇ। ਟੀਮਾਂ ਲੱਗੀਆਂ ਹੋਈਆਂ ਸ਼ਹਿਰ ਸਫਾਈ ਕਰਨਾ, ਕਲੀਨ ਡਰਾਈਵ ਚਲਾਈ ਹੋਈ ਆ। ਆਹ ਕਲੀਨ ਡਰਾਈਵ ਹੈ ਯਾਰ ਤੁਹਾਡੀ। ਦੋਸਤੋ, ਅੱਜ ਮੈਂ ਖੜਾ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ, ਜਿੱਥੋਂ ਹਰ ਬੰਦਾ ਇੱਥੋਂ ਲੰਘ ਕੇ ਜਾਂਦਾ, ਇੱਥੇ ਹੀ ਸ਼ਹਿਰ ਦੀ ਮੇਨ ਐਂਟਰੀ ਹੈ। ਔਰ ਮੇਰਾ ਖਿਆਲ ਆ ਕਿ ਇਸ ਸੜਕ ਤੋਂ ਰੋਜ਼ ਹੀ ਕਿੰਨੇ ਐਮਐਲਏ, ਕਿੰਨੇ ਮੰਤਰੀ, ਕਿੰਨੇ ਮੈਂਬਰ ਪਾਰਲੀਮੈਂਟ, ਚਾਹੇ ਗੋਲਡਨ ਟੈਂਪਲ ਦੇ ਬਹਾਨੇ ਹੋਣ, ਚਾਹੇ ਇੱਥੋਂ ਦੇ ਵਸਨੀਕ ਹੋਣ, ਰੋਜ਼ ਉਹਨਾਂ ਦਾ ਇੱਥੋਂ ਲੰਘਾ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕਿਸੇ ਦਾ ਧਿਆਨ ਅੱਜ ਤੱਕ ਇਹਦੇ ਉੱਤੇ ਗਿਆ ਹੀ ਨਹੀਂ ਕਿ 1 ਸਾਲ ਤੋਂ ਇਹ ਮੇਨ ਜਿਹੜਾ ਰਸਤਾ ਹੈ, ਜਿਹੜਾ ਵਾਪਸ ਜਾਣ ਦਾ ਰਸਤਾ, ਉਹ ਬੰਦ ਕੀਤਾ ਗਿਆ। ਔਰ ਇਹਦੇ ਪਿੱਛੇ ਕਾਰਨ ਕੀ ਹੈ? ਇੱਥੇ ਵੱਖ-ਵੱਖ ਤਰ੍ਹਾਂ ਦੇ ਸਾਡੇ ਸੂਬੇ ਦੇ ਵਿੱਚ ਮਾਫੀਆ ਚੱਲਦੇ ਆ, ਵੱਖ-ਵੱਖ ਸਾਡੇ ਸੂਬੇ ਦੇ ਵਿੱਚ ਸਕੈਂਡਲ ਚੱਲਦੇ ਆ। ਔਰ ਇਹ ਨਵਾਂ ਜਿਹੜਾ ਮਾਫੀਆ ਮੈਂ ਤੁਹਾਡੇ ਸਾਹਮਣੇ ਲਿਆਉਣ ਲੱਗਾ ਵੀ ਜਿਹਦੇ ਕਰਕੇ ਰਸਤਾ ਬੰਦ ਕੀਤਾ ਗਿਆ, ਕਿਵੇਂ ਲੋਕਾਂ ਨੂੰ ਲੁੱਟ ਖਸੁੱਟ ਦਾ ਸਾਧਨ ਬਣਾਇਆ ਜਾਂਦਾ, ਕਿਵੇਂ ਵੱਡੇ ਵਪਾਰੀਆਂ ਨੂੰ ਲੁੱਟਣ ਦਾ ਤਰੀਕਾ ਅਪਣਾਇਆ ਜਾਂਦਾ। ਔਰ ਸਭ ਤੋਂ ਵੱਡਾ ਦੁੱਖ ਮੈਨੂੰ ਪਤਾ ਕਿਸ ਗੱਲ ਦਾ ਕਿ ਇਸ ਸੂਬੇ ਦਾ PWD minister, ਉਹਦੀ ਰਿਹਾਇਸ਼ ਵੀ ਇੱਥੇ ਕਿਤੇ ਪਿਛਲੇ ਪਾਸੇ ਆ, ਜਿਹਦਾ ਨੈਸ਼ਨਲ ਹਾਈਵੇ ਵਾਲਿਆਂ ਦੇ ਨਾਲ ਟਾਈ ਅਪ ਹੁੰਦਾ ਮਹਿਕਮੇ ਦਾ। ਇਹ ਪਤਾ ਆਪਾਂ ਨੂੰ ਵੀ ਆਪਾਂ ਕਮਿਸ਼ਨਾਂ ਕਿਵੇਂ ਲੈਣੀਆਂ ਕੰਮਾਂ ਦੇ ਵਿੱਚੋਂ, ਆਪਾਂ ਟੈਂਡਰ ਕਿਵੇਂ ਅਲਾਟ ਕਰਨੇ ਆ, ਪਰ ਇਹ ਨਹੀਂ ਪਤਾ ਵੀ ਆਪਾਂ ਜਿੱਥੋਂ ਰੋਜ਼ ਲੰਘ ਕੇ ਜਾਂਦੇ ਆ ਉਸ ਰਸਤੇ ਦਾ ਉਹਦਾ ਚਾਲੂ ਕਰਨਾ ਵੀ ਜ਼ਰੂਰੀ ਹੈ, ਉਹਦੇ ਵਿੱਚ ਲੋਕਾਂ ਨੂੰ ਕੋਈ ਦਿੱਕਤਾਂ ਆ ਰਹੀਆਂ ਤੇ ਉਹਨੂੰ ਦੂਰ ਕਰਨਾ ਵੀ ਜ਼ਰੂਰੀ ਹੈ। ਹੁਣ ਮਾਫੀਆ ਕੀ ਆ ਜਿਹੜਾ ਤੁਹਾਨੂੰ ਮੈਂ ਸਮਝਾਉਣ ਲੱਗਾ। ਇਹ ਰਸਤਾ ਬੰਦ ਕੀਤਾ National Highway Authority of India ਨੇ, ਔਰ ਬਹਾਨਾ ਕੀ ਬਣਾਇਆ ਕਿ ਇਹ ਏਜੰਸੀਆਂ ਦੇ ਅੱਗੋਂ ਕੋਈ ਸੀਵਰ ਲੰਘਣਾ ਸੀਗਾ ਔਰ ਉਹਦੀ ਆੜ ਦੇ ਵਿੱਚ ਹਰ ਏਜੰਸੀ ਦੇ ਅੱਗੇ ਟੋਇਆ ਮਾਰ ਦਿੱਤਾ ਗਿਆ ਉਹਨਾਂ ਦੇ ਰਸਤੇ ਦੇ ਉੱਤੇ, ਔਰ ਪਾਣੀ ਅੱਜ 1 ਸਾਲ ਤੋਂ ਇੱਥੇ ਖੜਾ। ਔਰ ਜੇ ਇਹ ਆਪਣੇ ਤੌਰ ਤੇ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਇੱਥੇ ਆਪਣੇ ਗੁੰਡੇ ਲੈਣ ਤੇ ਜਾਂਦੇ ਨੇ, ਕੋਈ ਹਰਿਆਣਾ, ਯੂਪੀ, ਬਿਹਾਰ ਦੇ ਜਿਹੜੇ ਇੱਥੇ ਉਹਨਾਂ ਆਪਣੀ ਟੀਮ ਦੇ ਵਿੱਚ ਸ਼ਾਮਲ ਕੀਤੇ ਨੇ, ਆਪਣੀਆਂ ਗੱਡੀਆਂ ਚ ਆਉਂਦੇ ਨੇ, ਪਿਸਟਲ ਉਹਨਾਂ ਨੂੰ ਲੱਗੇ ਹੁੰਦੇ ਔਰ ਇਹ ਭਲੇ ਮਾਨਸ ਲੋਕਾਂ ਨੂੰ ਡਰਾਉਂਦੇ ਨੇ। ਹੁਣ ਮੈਂ ਸਵਾਲ ਕਰਨੇ ਚਾਹੁੰਦਾ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਕਿ ਸ਼ਹਿਰ ਦੇ ਵਿੱਚ ਇੱਕ ਸਫਾਈ ਮੁਹਿੰਮ ਚੱਲ ਰਹੀ ਹੈ, ਆਮ ਲੋਕਾਂ ਦੇ ਘਰਾਂ ਦੇ ਵਿੱਚ ਵੀ ਕੂੜਾ ਹੋਵੇ, ਉਹਨਾਂ ਦੇ ਖਾਲੀ ਪਲਾਟ ਦੇ ਵਿੱਚ ਵੀ ਕੂੜਾ ਹੋਵੇ ਤੇ ਉਹਨਾਂ ਦੇ ਅੱਜ ਕੱਲ੍ਹ ਚਲਾਨ ਕੀਤੇ ਜਾ ਰਹੇ ਆ। ਨਵਾਂ ਫਰਮਾਨ ਜਿਹੜਾ ਜਾਰੀ ਕੀਤਾ ਗਿਆ, ਉਹਨਾਂ ਨੂੰ ਜੁਰਮਾਨੇ ਪਾਏ ਜਾ ਰਹੇ ਆ। ਪਰ ਇਸ ਰਸਤੇ ਨੂੰ ਨੈਸ਼ਨਲ ਹਾਈਵੇ ਨੇ ਬੰਦ ਕਰਕੇ ਰੱਖ ਦਿੱਤਾ। ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਇਹਨੂੰ ਠੀਕ ਕਰਨਾ? ਜੇ ਇੱਕ ਸਾਲ ਤੋਂ ਕਿਸੇ ਨੇ ਇਹਦੇ ਉੱਤੇ ਧਿਆਨ ਨਹੀਂ ਦਿੱਤਾ। ਇੱਕ ਮਹੀਨਾ ਪਹਿਲਾਂ ਮੈਂ ਡੀਸੀ ਅੰਮ੍ਰਿਤਸਰ ਨੂੰ ਮੈਸੇਜ ਕੀਤਾ, ਡਾਕਟਰ ਨਿੱਜਰ ਨੇ ਮੈਸੇਜ ਕੀਤਾ, ਉਹਨਾਂ ਦੇ ਸਾਹਮਣੇ ਸਾਰਾ ਇਹ ਮਸਲਾ ਲਿਆਂਦਾ ਗਿਆ ਔਰ ਉਹਨਾਂ ਨੇ ਅੱਗੋਂ ਕਿਹਾ ਕਿ ਸ਼ਾਇਦ ਇਹਨਾਂ ਦਾ ਪਾਣੀ ਵੀ ਏਜੰਸੀਜ਼ ਜਿਹੜੀਆਂ ਨੇ ਅੰਦਰੋਂ ਜਿਹੜਾ ਬਾਹਰ ਨੂੰ ਆਉਂਦਾ, ਜਿੱਥੇ ਗੱਡੀਆਂ ਧੋਂਦੇ ਨੇ। ਫਿਰ ਇਹਨਾਂ ਦੇ ਮੈਂ ਅੰਦਰ ਜਾ ਕੇ ਵੇਖਿਆ, ਇਹਨਾਂ ਦੇ ਆਪਣੇ ਵਾਟਰ ਟਰੀਟਮੈਂਟ ਪਲਾਂਟ ਲੱਗੇ ਨੇ ਜਿਹਦਾ ਪਾਣੀ ਬਾਹਰ ਆਉਂਦਾ ਹੀ ਨਹੀਂ। ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ। ਪਰ ਨੈਸ਼ਨਲ ਹਾਈਵੇ ਵਾਲਿਆਂ ਦੀ ਐਡੀ ਗੁੰਡਾਗਰਦੀ ਹੈ, ਕਿਵੇਂ ਲੋਕਾਂ ਨੂੰ ਧਮਕਾਇਆ ਜਾ ਰਿਹਾ। ਇੱਕ ਇਹਨਾਂ ਨੇ ਪਟਵਾਰੀ ਕੇ ਤਹਿਸੀਲਦਾਰ ਜਿਹੜਾ ਰਿਟਾਇਰਡ ਹੈ ਉਹਨੂੰ ਰੱਖਿਆ ਹੋਇਆ, ਉਹ ਸਾਫ਼ ਆ ਕੇ ਏਜੰਸੀਆਂ 'ਚ ਕਹਿੰਦਾ ਕਿ ਤੁਹਾਨੂੰ ਨੈਸ਼ਨਲ ਹਾਈਵੇ ਤੋਂ ਰਸਤੇ ਦੀ ਲੋੜ ਹੈ, ਜੇ ਰਸਤਾ ਲੈਣਾ ਤੇ 5 ਲੱਖ ਰੁਪਏ ਦੀ ਤੁਹਾਡੀ ਪਰਚੀ ਕੱਟੀ ਜਾਊਗੀ, ਜੇ ਪਰਚੀ ਦੇ ਨਾਲ 5 ਲੱਖ ਰੁਪਈਆ ਤੁਹਾਡਾ ਉੱਤੇ ਜਿਹੜਾ ਉਹ ਖਰਚਾ ਆਊਗਾ। ਕੌਣ ਇਹਦੇ ਉੱਤੇ ਇਸ ਗੁੰਡਾਗਰਦੀ ਨੂੰ ਰੋਕੂਗਾ? ਮਤਲਬ ਇੱਥੇ ਤੇ ਪੰਜਾਬ ਦੇ ਉਹ ਹਾਲਾਤ ਬਣਾ ਦਿੱਤੇ ਆ ਵੀ ਜਿਹਦਾ ਜੀ ਕਰਦਾ ਜਿਸ ਤਰੀਕੇ ਨੂੰ ਲੁੱਟਣਾ ਲੁੱਟ ਲਓ, ਜਿਹੜੇ ਤੁਹਾਡੇ ਕੋਲ ਤਰੀਕੇ ਅਪਣਾਏ ਜਾਂਦੇ ਇਹਨੂੰ ਲੁੱਟਣ ਲਈ ਉਹ ਲੁੱਟ ਲਓ। ਇੱਥੇ ਕੋਈ ਇਹਨਾਂ ਦਾ ਮੇਰੇ ਖਿਆਲ ਨੈਸ਼ਨਲ ਹਾਈਵੇ ਦਾ ਪੀਡੀ ਹੈ ਕਿ ਕਿਹੜਾ ਉਹਨਾਂ ਦਾ ਸਟਾਫ ਹੈ, ਇੱਕ ਵਿਜ਼ਿਟ ਤੱਕ ਨਹੀਂ ਕੀਤਾ ਗਿਆ ਕਿ ਇਹਨਾਂ ਏਜੰਸੀਜ਼ ਨੂੰ ਦੇਖਿਆ ਜਾਵੇ। 700 ਤੋਂ 800 ਬੰਦਾ ਇਹਨਾਂ ਦੇ ਵਿੱਚ ਕੰਮ ਕਰਦਾ। ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਹ ਤੁਹਾਡਾ ਮਤਲਬ ਰੁਜ਼ਗਾਰ ਦੇਣ ਦਾ ਸਾਧਨ ਹੈ ਲੋਕਾਂ ਨੂੰ, ਆਹ ਤੁਹਾਡਾ ਜਿਹੜੇ ਕਾਮੇ ਨੇ ਜਿਹੜੇ ਆਪਣੀ ਮਿਹਨਤ ਕਰ ਕਮਾ ਕੇ ਖਾਂਦੇ ਨੇ ਉਹਨਾਂ ਨੂੰ ਆਹ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇੱਕ ਨੈਸ਼ਨਲ ਹਾਈਵੇ ਦੇ ਅਧਿਕਾਰੀ ਦੇ ਉੱਤੇ ਤੁਹਾਡੇ ਕੋਲ ਸ਼ਿਕੰਜਾ ਤੱਕ ਨਹੀਂ ਕੱਸਿਆ ਜਾ ਰਿਹਾ। ਉਹ ਸਾਫ਼ ਤੌਰ ਦੇ ਉੱਤੇ ਇਹਨਾਂ ਨੂੰ ਬਲੈਕਮੇਲ ਕਰਦਾ, ਸਾਫ਼ ਤੌਰ ਦੇ ਉੱਤੇ ਇਹਨਾਂ ਕੋਲੋਂ ਪੈਸੇ ਮੰਗਣ ਦੀ ਕੋਸ਼ਿਸ਼ ਕਰਦਾ। ਇਹੋ ਜਿਹੀ ਗੁੰਡਾਗਰਦੀ ਜਿਹੜੀ ਚਲਾਈ ਹੋਈ ਹੈ, ਔਰ ਸਹੂਲਤ ਕੀ ਤੁਸੀਂ ਦੇਣੀ ਆ? 800-900 ਬੰਦੇ ਦਾ ਤੁਸੀਂ ਰਸਤਾ ਬੰਦ ਕਰਕੇ ਰੱਖ ਦਿੱਤਾ। ਮੈਂ ਪੁੱਛਣਾ ਚਾਹੁੰਦਾ ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ, ਮੈਂ ਡੀਸੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, ਮੈਂ ਸਰਕਾਰ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਸਾਰੇ ਜੀਟੀ ਰੋਡ ਦੇ ਉੱਤੇ ਇੱਥੋਂ ਦਿੱਲੀ ਤੱਕ ਤੁਰ ਪਓ ਤੁਸੀਂ, ਸਾਰੀਆਂ ਏਜੰਸੀਜ਼ ਜੀਟੀ ਰੋਡ ਦੇ ਉੱਤੇ ਨੇ, ਕਿ ਇਸੇ ਤਰੀਕੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ, ਕਿ ਇਸੇ ਤਰੀਕੇ ਇਹਨਾਂ ਦਾ ਗਲਾ ਘੁੱਟਿਆ ਜਾਊਗਾ? ਕੋਈ ਇਸ ਪਾਸੇ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕਰਦਾ। ਸ਼ਹਿਰ ਦਾ ਰਸਤਾ ਹੈ ਯਾਰ, ਤੁਹਾਡੇ ਮੱਥੇ ਦੇ ਉੱਤੇ ਕਲੰਕ ਆ ਐਡਾ ਵੱਡਾ ਵੀ ਆਹ ਚਿੱਕੜ ਇੱਕ ਸਾਲ ਤੋਂ ਲੋਕੀ ਇਹਨੂੰ ਭੁਗਤ ਰਹੇ ਆ, ਲੋਕਾਂ ਨੇ ਸੰਤਾਪ ਹੰਢਾ ਰਹੇ ਆ, ਕੋਈ ਇਹਦੇ ਉੱਤੇ ਗੌਰ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਔਰ ਇਹ ਇੱਕ ਸਿੰਗਲ ਮੀਟਿੰਗ ਤੱਕ ਇਹਨਾਂ ਨੂੰ ਬੁਲਾ ਕੇ ਨਹੀਂ ਕੀਤੀ ਜਾਂਦੀ ਵੀ ਜਿਹੜੇ ਲੋਕ ਇੰਨਾ ਰੁਜ਼ਗਾਰ ਦਿੰਦੇ ਨੇ, ਇੰਨਾ ਟੈਕਸ ਦਿੰਦੇ ਨੇ, ਇੰਨਾ ਰੈਵਨਿਊ ਦਿੰਦੇ ਨੇ। ਔਰ ਸਭ ਤੋਂ ਦੁੱਖ ਪਤਾ ਮੈਨੂੰ ਕਿਸ ਗੱਲ ਦਾ ਲੱਗਦਾ ਕਿ ਇਹਨਾਂ ਏਜੰਸੀਜ਼ ਦੇ ਵਿੱਚ ਲੋਕ ਕਿਹੜੇ ਕਿਹੜੇ ਆਉਂਦੇ ਨੇ। ਕਿਸੇ ਨੇ 50 ਲੱਖ ਦੀ ਗੱਡੀ ਲੈਣੀ ਆ, ਕਿਸੇ ਨੇ 2 ਕਰੋੜ ਦੀ ਗੱਡੀ ਲੈਣੀ ਆ, ਔਰ ਹਰ ਬੰਦੇ ਦੇ ਕਿਸੇ ਮੰਤਰੀ ਨਾਲ, ਕਿਸੇ ਡੀਸੀ ਨਾਲ, ਕਿਸੇ ਵੱਡੀ ਤੋਂ ਵੱਡੀ ਅਥਾਰਟੀ ਨਾਲ ਸੰਬੰਧ ਨੇ। ਕੋਈ ਸ਼ਹਿਰ ਵਾਸਤੇ ਹਾਂ ਦਾ ਨਾਰਾ ਵੀ ਨਹੀਂ ਮਾਰਦੇ ਯਾਰ ਤੁਸੀਂ ਕਿ ਕਿਸੇ ਨੂੰ ਅਪਰੋਚ ਹੀ ਕਰ ਲਓ, ਇਹ ਰਸਤਾ ਹੀ ਠੀਕ ਕਰ ਦਿੱਤਾ ਜਾਵੇ। ਇਹ ਵੱਖਰੀ ਤਰ੍ਹਾਂ ਦੀ ਗੁੰਡਾਗਰਦੀ ਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਜਿੱਥੇ ਕਿਸਾਨ ਰਸਤਾ ਨਹੀਂ ਦਿੰਦੇ ਉੱਥੇ ਤੇ ਆਪਾਂ ਪੂਰੀ ਟੀਮ ਲੈ ਕੇ ਕੁੱਟਣ ਚਲੇ ਜਾਂਦੇ ਆ, ਨੈਸ਼ਨਲ ਹਾਈਵੇ ਵਾਲਿਆਂ ਦੇ ਆਖੇ ਕਬਜ਼ੇ ਲੈਣ ਚਲੇ ਜਾਂਦੇ ਆ, ਤੇ ਨੈਸ਼ਨਲ ਹਾਈਵੇ ਵਾਲਿਆਂ ਨੇ ਅੱਜ ਇੱਕ ਸਾਲ ਤੋਂ ਸ਼ਹਿਰ ਦੇ ਵਿੱਚ ਇੰਨਾ ਉਜਾੜਾ ਪਾਇਆ ਵਾ, ਇੱਧਰ ਕੋਈ ਧਿਆਨ ਹੀ ਨਹੀਂ ਦੇਣ ਡਿਆ ਯਾਰ, ਇਹਨਾਂ ਲੋਕਾਂ ਨੂੰ ਸਹੂਲਤ ਨਹੀਂ ਦੇਣ ਡਿਆ। ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਬਾਹਰ ਤੋਂ ਆਏ ਲੋਕ ਜਿਹੜੇ ਇੱਥੇ ਅਫਸਰ ਲੱਗੇ ਆ ਨੈਸ਼ਨਲ ਹਾਈਵੇ ਦੇ ਵਿੱਚ, ਤੁਹਾਡੇ ਲੋਕਾਂ ਨੂੰ ਲੁੱਟਣ ਡਏ ਆ, ਉਹਦਾ ਸਾਧਨ ਬਣਾਉਣ ਡਏ ਆ, ਤੇ ਆਹ ਤੁਸੀਂ ਇਹਨਾਂ ਦੀ ਦੁਰਦਸ਼ਾ ਕਰ ਰਹੇ ਹੋ ਯਾਰ, ਉਹਨਾਂ ਦੇ ਹੱਥੋਂ ਆਹ ਦੁਰਦਸ਼ਾ ਕਰਾ ਰਹੇ ਹੋ। ਆਹ ਸੜਕਾਂ ਤੇ ਮੈਂ ਤੁਹਾਨੂੰ ਦਿਖਾਉਣਾ ਕਿ ਸਾਰੇ ਟੋਏ ਪਾਏ ਨੇ ਜਿੱਥੇ ਜਿੱਥੇ ਏਜੰਸੀਜ਼ ਨੇ, ਆਹ ਹਾਲ ਬਣਦਾ ਯਾਰ ਇਹਨਾਂ ਦਾ। ਸੋ ਮੈਂ ਧਿਆਨ ਦਿਵਾਉਣਾ ਚਾਹੁੰਦਾ, ਸਾਡੇ ਸ਼ਹਿਰ ਦੀ ਡੀਸੀ ਮੈਂ ਕਹਿੰਦਾ ਬਹੁਤ ਮਿਹਨਤੀ, ਬਹੁਤ ਵਧੀਆ, ਪਰ ਬਾਰ-ਬਾਰ ਉਹਨਾਂ ਦੇ ਧਿਆਨ 'ਚ ਵੀ ਮਸਲਾ ਲਿਆਉਣ ਨਾਲੋਂ ਮੈਂ ਵੀ ਗੱਲ ਕਹੀ ਸੀ ਉਹਨਾਂ ਨੂੰ ਕਿ ਡੀਸੀ ਸਾਹਿਬ, ਜੇ ਇਹਨਾਂ ਏਜੰਸੀ ਵਾਲਿਆਂ ਦੀ ਗਲਤੀ ਹੈ ਤੇ ਇਹਨਾਂ ਨੂੰ ਠੋਕ ਕੇ ਜੁਰਮਾਨਾ ਲਾਓ, ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਹੈ ਉਹਨੂੰ ਕਰੋ, ਬਿਲਕੁਲ ਲਿਹਾਜ਼ ਨਹੀਂ ਕਰਨਾ ਜੇ ਇਹਨਾਂ ਦੀ ਗਲਤੀ ਹੈ। ਸ਼ਹਿਰ ਦਾ ਜਿਹੜਾ ਮੱਥਾ ਜਿਹਦੇ ਉੱਤੇ ਕਲੰਕ ਲੱਗਾ, ਕਾਲਾ ਟਿੱਕਾ ਲਾਇਆ ਹੋਇਆ ਸ਼ਹਿਰ ਦੀ ਐਂਟਰੀ ਦੇ ਉੱਤੇ, ਇਹਨੂੰ ਦੂਰ ਕਰੋ। ਜੇ ਇਹਨਾਂ ਦੇ ਵਿੱਚ ਵੀ ਨੁਕਸਿਆ ਕੱਢੋ, ਪਰ ਇੰਨੇ ਇੰਨੇ ਬੰਦਿਆਂ ਨੂੰ ਰੁਜ਼ਗਾਰ ਦੇਣ ਵਾਲੇ, ਇੰਨੇ ਇੰਨੇ ਬੰਦਿਆਂ ਲਈ ਕੰਮ ਕਰਨ ਵਾਲੇ, ਉਸ ਤੋਂ ਬਾਅਦ ਇੱਥੋਂ ਕਿਸੇ ਨੇ ਨਵੀਂ ਗੱਡੀ ਲੈਣੀ ਹੁੰਦੀ ਆ ਨਾ, ਨੈਸ਼ਨਲ ਹਾਈਵੇ ਵਾਲਿਆਂ ਨੂੰ ਮੈਂ ਕਹਿੰਦਾ ਟੈਕਸ ਤੇ ਇਹੋ ਲੋਕ ਦਿੰਦੇ ਨੇ ਯਾਰ ਜਿਹੜੀਆਂ ਗੱਡੀਆਂ ਸੜਕਾਂ ਦੇ ਉੱਤੇ ਚੱਲਣੀਆਂ ਹੁੰਦੀਆਂ। ਨਵੀਂ ਗੱਡੀ ਬੰਦਾ ਬਾਹਰ ਲੈ ਕੇ ਨਿਕਲਦਾ ਤੇ ਆ ਚਿੱਕੜ ਦੇ ਵਿੱਚ ਉਹਨੂੰ ਆਪਣੇ ਘਰ ਲੈ ਕੇ ਜਾਣੀ ਪੈਂਦੀ ਆ। ਲੱਖ ਲਾਹਨਤ ਆ ਯਾਰ ਤੁਹਾਡੇ ਇਸ ਤਰੀਕੇ ਇਹੋ ਜਿਹਾ ਮਾਫੀਆ ਬਣਾਉਣ ਤੇ, ਇਹੋ ਜਿਹੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਤੇ। ਸੋ ਮੇਰੀ ਅਪੀਲ ਆ ਭਗਵੰਤ ਸਿੰਘ ਮਾਨ ਨੂੰ, ਦਿੱਲੀ ਦੀਆਂ ਟੀਮਾਂ ਲੱਗੀਆਂ ਹੋਈਆਂ ਸ਼ਹਿਰ ਸਫਾਈ ਕਰਨਾ, ਕਲੀਨ ਡਰਾਈਵ ਚਲਾਈ ਹੋਈ ਆ, ਆਹ ਕਲੀਨ ਡਰਾਈਵ ਹੈ ਯਾਰ ਤੁਹਾਡੀ, ਆਹ ਸ਼ਹਿਰ ਦੇ ਵਿੱਚ ਸਫਾਈ ਹੈ ਔਰ ਹਰ ਬੰਦਾ ਇੱਥੋਂ ਲੰਘਦਾ ਹੈ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਲੱਖ ਲਾਹਨਤ ਹੈ ਤੁਹਾਡੇ ਜੇ ਤੁਸੀਂ ਇੱਧਰ ਧਿਆਨ ਹੀ ਨਹੀਂ ਦਿੰਦੇ। ਤੁਸੀਂ ਐਮਐਲਏ, ਮੰਤਰੀ, ਤੁਸੀਂ ਕੋਈ ਵੀ ਐਮਪੀ, ਚਾਹੇ ਕਿਸੇ ਪਾਰਟੀ ਦੇ ਹੋ, ਅਕਾਲੀ, ਕਾਂਗਰਸੀ, ਝਾੜੂ ਵਾਲੇ, ਭਾਜਪਾ ਵਾਲੇ, ਲੱਖ ਲਾਹਨਤ ਹੈ ਯਾਰ, ਤੁਸੀਂ ਆਪਣਾ ਸ਼ਹਿਰ ਸਵਾਰਨ ਲਈ ਉਪਰਾਲਾ ਨਹੀਂ ਕਰ ਸਕਦੇ। ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਇੱਥੇ ਲੱਗੇ 10 ਲੱਖ, ਇੱਥੇ ਲੱਗੇ 20 ਲੱਖ, ਅਸੀਂ ਲੋਕ ਕੋਲੋਂ ਲਾਉਣ ਨੂੰ ਤਿਆਰ ਨੇ। ਏਜੰਸੀਜ਼ ਵਾਲੇ ਆਪਣਾ ਉਹਨਾਂ ਨੇ ਇੱਕ ਦਿਨ ਇੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਇਸ ਗੁੰਡਾਗਰਦੀ ਦੀ ਆੜ ਦੇ ਵਿੱਚ ਉਹਨੂੰ ਤੋੜਿਆ ਜਾਂਦਾ, ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਤੁਹਾਡੇ ਉੱਤੇ ਪਰਚਾ ਦਰਜ ਕਰਾ ਦਿੱਤਾ ਜਾਊਗਾ ਨੈਸ਼ਨਲ ਹਾਈਵੇ ਦਾ, ਤੁਸੀਂ ਜਿਹੜੀ ਜਗ੍ਹਾ ਦੇ ਉੱਤੇ ਕਬਜ਼ਾ ਕਰਦੇ ਹੋ। ਮੈਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਕਹਿੰਦਾ ਕਿ ਇਹਨੂੰ ਸਵਾਰੋ ਨਾ ਯਾਰ। ਗਡਕਰੀ ਸਾਹਿਬ ਤੇ ਡੀਂਗਾ ਮਾਰਦੇ ਰਹਿੰਦੇ ਨੇ ਵੀ ਸਾਡਾ, ਮੈਂ ਦੇਸ਼ ਦੀਆਂ ਇੰਨੀਆਂ ਸੜਕਾਂ ਬਣਾਤੀਆਂ। ਇੱਧਰ ਧਿਆਨ ਦਿਓ ਗਡਕਰੀ ਸਾਹਿਬ, ਆਹ ਸ਼ਹਿਰ ਦੀ ਐਂਟਰੈਂਸ ਹੈ, ਆਹ ਸ਼ਹਿਰ ਦਾ ਮੁੱਖ ਰਸਤਾ ਹਰਮੰਦਰ ਸਾਹਿਬ ਨੂੰ ਜਾਣ ਦਾ, ਇਹਨੂੰ ਤੇ ਪਹਿਲਾਂ ਸਵਾਰ ਲਓ। ਸੋ ਅਖੀਰ 'ਚ ਮੈਂ ਅਪੀਲ ਕਰਦਾ ਭਗਵੰਤ ਮਾਨ ਨੂੰ, ਸ਼ਹਿਰ ਦੇ ਡੀਸੀ ਨੂੰ, ਔਰ ਹੋਰ ਤੇ ਕਿਸੇ ਦੇ ਕੋਈ ਪੱਲੇ, ਮੇਰੇ ਖਿਆਲ ਹੋਰ ਕਿਸੇ ਮੰਤਰੀ ਐਮਐਲਏ ਨੂੰ ਕਹਾਂ ਕੱਖ ਵੀ ਨਹੀਂ ਇਹਨਾਂ ਦੇ ਪੱਲੇ। ਇਹਨਾਂ ਦੋ ਲੋਕਾਂ ਨੂੰ, ਪੰਜਾਬ ਦੇ ਇੰਚਾਰਜ ਨੇ ਮਨੀਸ਼ ਸਿਸੋਦੀਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਕਿਤੇ ਇੱਥੋਂ ਵਿਜ਼ਿਟ ਤੇ ਕਰੋ, ਰੋਜ਼ ਹੀ ਲੰਘ ਕੇ ਜਾਂਦੇ ਹੋ ਨਾ, ਇੱਕ ਸਾਲ ਤੋਂ ਰਸਤਾ ਬੰਦ ਕੀਤਾ ਯਾਰ, ਇਹਨੂੰ ਠੀਕ ਤੇ ਕਰਾ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਇਹ ਲੋਕ ਲੋਕਾਂ ਨੂੰ ਰੁਜ਼ਗਾਰ ਦਿੰਦੇ ਨੇ, 700-800 ਬੰਦਾ ਅੰਦਰ ਕੰਮ ਕਰਦਾ। ਸ਼ਹਿਰ ਦੇ ਚੰਗੇ ਮੁੱਦਿਆਂ ਵੱਲ ਸਿਰਫ ਆਪਾਂ ਖਬਰਾਂ ਬਣਾਉਂਦੇ ਆ, ਫੋਟੋ ਕਰਾਉਣੀ ਆ, ਸਫਾਈ ਕਰਾ ਲਈ, ਆਹ ਕਰਾ ਲਈ, ਆਹ ਚੀਜ਼ਾਂ ਨੇ ਸਾਫ਼ ਕਰਨ ਵਾਲੀਆਂ। ਆਹ ਛੱਪੜ ਬਣਾਏ ਤੁਸੀਂ ਲੋਕਾਂ ਦੇ ਘਰਾਂ ਦੇ ਅੱਗੇ, ਲੋਕਾਂ ਨੂੰ ਜੁਰਮਾਨਾ ਲਾਉਂਦੇ ਹੋ ਘਰਾਂ 'ਚ ਛੱਪੜ ਬਣਾਉਣ ਦਾ, ਗੰਦਾ ਪਾਣੀ ਇਕੱਠਾ ਹੋਣ ਦਾ, ਤੁਹਾਨੂੰ ਜੁਰਮਾਨਾ ਕੌਣ ਲਾਊਗਾ ਸਰਕਾਰ ਨੂੰ? ਇਹ ਨਹੀਂ ਵੀ ਤੁਹਾਨੂੰ ਵੀ ਉਹ ਬਰਾਬਰ ਦਾ ਜੁਰਮਾਨਾ ਤੇ ਤੁਹਾਡੇ ਕੋਲ ਅਸਤੀਫੇ ਲੈਣੇ ਚਾਹੀਦੇ ਆ। ਇਹ ਕੰਮਕਾਰ ਵੱਲ ਧਿਆਨ ਦਿਓ। ਸੋ ਇਹ ਮੇਰੀ ਬੇਨਤੀ ਹੈ। ਲੱਖ ਲਾਹਨਤ ਆ ਲੋਕਾਂ ਦੀ, ਜਿੱਥੇ ਜਿੱਥੇ ਕੰਧ ਆ ਉੱਥੇ ਉੱਥੇ ਟੋਏ ਮਾਰੇ ਆ, ਨਾ ਕੋਈ ਅੱਗੇ ਟੋਇਆ, ਨਾ ਇਹਨਾਂ ਏਜੰਸੀਆਂ ਤੋਂ ਉਸ ਪਾਸੇ ਟੋਇਆ, ਨਾ ਪਿੱਛੇ ਟੋਇਆ, ਔਰ ਜਿੱਥੇ ਜਿੱਥੇ ਕੰਧ ਜਾਂਦੀ ਉਹ ਸਾਰੇ ਟੋਏ ਮਾਰੇ ਆ ਤੇ ਸਾਫ਼ ਦੱਸਦਾ ਵੀ ਇਹ ਕੀ ਮਨਸ਼ਾ ਇਹਨਾਂ ਦੀ ਯਾਰ। ਆਪਾਂ ਨਿੱਕੀ ਜਿਹੀ ਇਨਕਰੋਚਮੈਂਟ ਗਰੀਬ ਦੀ ਰੇਹੜੀ ਢਾਉਣ ਤੇ ਚਲੇ ਜਾਂਦੇ ਆ ਤੇ ਆਪ ਆਪਾਂ ਰੋਡ ਹੀ ਬੰਦ ਕਰ ਦਿੰਦੇ, ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂਗਾ ਯਾਰ। ਆਹ ਇਨਕਰੋਚਮੈਂਟ ਨਹੀਂ ਹੈ ਕਿ ਲੋਕਾਂ ਦੇ ਰਸਤੇ ਬੰਦ ਕੀਤੇ ਨੇ, ਲੋਕਾਂ ਦੀਆਂ ਜਿੱਥੇ ਜਿੱਥੇ ਕੰਧਾਂ ਨੇ ਉਹਦੇ ਅੱਗੇ ਆ ਮਤਲਬ ਟੋਏ ਮਾਰੇ ਹੋਏ ਨੇ ਵੀ ਇਹਨਾਂ ਲੋਕਾਂ ਨੂੰ ਤੰਗ ਕਿਸ ਤਰ੍ਹਾਂ ਕੀਤਾ ਜਾਵੇ, ਇਹਨਾਂ ਲੋਕਾਂ ਨੂੰ ਪਰੇਸ਼ਾਨ ਕਿੱਦਾਂ ਕੀਤਾ ਜਾਵੇ। ਆਹ ਵੀ ਸੜਕ ਪੁੱਟੀ ਹੈ, ਅੱਗੇ ਜਿੱਥੇ ਜਿੱਥੇ ਏਜੰਸੀ ਨਹੀਂ ਹੈਗੀ, ਜਿੱਥੋਂ ਜਿੱਥੋਂ ਪੈਸੇ ਨਹੀਂ ਮਿਲਣੇ, ਜਿੱਥੇ ਜਿੱਥੇ ਖਾਲੀ ਪਲਾਟ ਆ, ਉੱਥੇ ਕਿਤੇ ਵੀ ਨਹੀਂ ਪੁੱਟਿਆ ਗਿਆ। ਤੇ ਇਹ ਮਨਸ਼ਾ ਤੁਹਾਡੀ ਸਾਹਮਣੇ ਨਹੀਂ ਆਉਂਦੀ। ਮੈਂ ਡੀਸੀ ਨੂੰ ਕਹਿੰਦਾ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਵਾ ਵੀ ਲੋਕਾਂ ਨੂੰ ਇੰਨਾ ਤੰਗ ਪਰੇਸ਼ਾਨ ਕਰਨ ਦਾ। ਆਮ ਬੰਦਾ ਕਿਸੇ ਦਾ ਰਾਹ ਰੋਕਦਾ, ਝੱਟ ਉਹਦੇ ਉੱਤੇ ਪਰਚਾ ਦੇ ਦਿੰਦੇ ਹੋ। ਤੁਸੀਂ ਇੰਨੇ ਮੁਲਕ ਦਾ ਰਾਹ ਰੋਕ ਦਿੱਤਾ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਆਉਣ ਦਾ, ਇੱਥੋਂ ਵਾਪਸ ਜਾਣ ਵਾਲਿਆਂ ਦਾ, ਤੁਹਾਡੇ ਉੱਤੇ ਕੋਈ ਕਾਰਵਾਈ ਨਹੀਂ। ਗਰੀਬ ਦੇ ਪਲਾਟ 'ਚ ਪਾਣੀ ਹੈ, ਉਹਨੂੰ ਤੁਸੀਂ ਇਲਜ਼ਾਮ ਦਿੰਦੇ ਹੋ ਵੀ ਤੂੰ ਡੇਂਗੂ ਫੈਲਾਉਣਾ, ਡੇਂਗੂ ਦਾ ਘਰ ਆ। ਤੇ ਆਹ ਤੁਸੀਂ ਕੀ ਆ? ਆਹ ਤੁਸੀਂ ਨਿਰਾ ਜ਼ਹਿਰ ਤੇ ਨਿਰੀਆਂ ਲੋਕਾਂ ਨੂੰ ਬਿਮਾਰੀਆਂ ਦੇਣ ਡਏ ਜੇ। ਤੁਹਾਨੂੰ ਕੋਈ ਨਾ ਪੁੱਛੇ ਵੀ ਯਾਰ ਇਹਨਾਂ ਦੇ ਵਿੱਚ ਪਾਣੀ ਹੈ, ਆ ਸੁੱਕਾ ਵੀ ਹੋਵੇ ਮਹੀਨਾ, ਕਿਤੇ ਬਾਰਿਸ਼ ਵੀ ਨਾ ਹੋਈ ਹੋਵੇ 15 ਦਿਨ, ਤੇ ਇੰਨਾ ਇੰਨਾ ਪਾਣੀ ਇੱਥੇ ਰਹਿੰਦਾ ਯਾਰ। ਹਰ ਏਜੰਸੀ ਨੇ ਆਪਣਾ ਵਾਟਰ ਟਰੀਟਮੈਂਟ ਪਲਾਂਟ ਲਾਇਆ, ਉਹ ਇਹਨਾਂ ਲੋਕਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਤੇ ਉਹ ਪਲਾਂਟ 'ਚੋਂ ਜਿਹੜਾ ਪਾਣੀ ਆਉਂਦਾ ਵੇਸਟੇਜ, ਉਹ ਬੂਟਿਆਂ ਨੂੰ ਲੱਗਦਾ ਇਹਨਾਂ ਦਾ, ਜਿੱਥੇ ਪਿੱਛੇ ਇਹਨਾਂ ਪਲਾਂਟੇਸ਼ਨ ਕੀਤੀ ਆ। ਔਰ ਇਹਨਾਂ ਲੋਕਾਂ ਦਾ ਵੀ ਗਲ ਘੁੱਟਦੇ ਹੋ। ਕਿਹੜੀ ਤੁਹਾਡੀ ਪਲਾਂਟੇਸ਼ਨ ਡਰਾਈਵ ਚੱਲਦੀ ਆ ਯਾਰ? ਕਿਹੜੀ ਤੁਹਾਡੀ ਫਿਰ ਕਲੀਨ ਡਰਾਈਵ ਚੱਲਦੀ ਆ ਸੜਕ ਨੂੰ ਸਾਫ਼ ਕਰਨ ਦੀ? ਇਹਨਾਂ ਲੋਕਾਂ ਦੇ ਹਾਲ ਤੇ ਵੇਖੋ। ਤੇ ਬਾਹਰੋਂ ਆਉਣਾ ਕਿਹਨੇ ਆ? ਕੋਈ ਚਾਅ ਨਾਲ ਗੱਡੀ ਲੈਂਦਾ ਆਪਣੇ ਤੇ ਉਹ ਲਬੇੜ ਕੇ ਪਾਣੀ ਦੇ ਵਿੱਚੋਂ ਘਰ ਨੂੰ ਜਾਂਦਾ ਆਪਣੇ।